ਕਿਸਾਨ ਸੰਘਰਸ਼ ਕਮੇਟੀਆਂ ਵੱਲੋਂ ਰੇਲ ਰੋਕੋ ਸੱਦੇ ਨੂੰ ਮਿਲਿਆ ਭਰਵਾਂ ਹੁੰਗਾਰਾ। ਖਾਸ ਰਿਪੋਰਟ ਕਿਰਪਾਲ ਸਿੰਘ ਛਿੱਤ।
ਹਾਂਜੀ, ਅੱਜ ਦਾ ਜਿਹੜਾ ਰੇਲ ਰੋਕੋ ਪ੍ਰਦਰਸ਼ਨ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਕੱਥੂ ਨੰਗਲ ਦਾ ਪ੍ਰਧਾਨ, ਕੱਥੂ ਨੰਗਲ ਦਾ ਸਕੱਤਰ ਤੇ ਬਟਾਲੇ ਦਾ ਪ੍ਰਧਾਨ ਹਾਂ। ਅੱਜ ਦਾ ਮੇਨ ਏਜੰਡਾ ਜਿਹੜਾ ਵੀ ਜਿੰਨੇ ਵੀ ਆਪਣੇ ਨੌਜਵਾਨ ਆ, ਬੀਬੀਆਂ, ਬਜ਼ੁਰਗ, ਜਿੰਨੇ ਵੀ ਫੜ ਕੇ ਜੇਲ੍ਹਾਂ 'ਚ ਦਿੱਤੇ ਇਹਨਾਂ ਨੇ, 26 ਤਰੀਕ ਵਾਲੇ ਦਿਨ ਜੋ ਕੁਛ ਇਹਨਾਂ ਉੱਥੇ ਕੀਤਾ, ਉਹ ਸਭ ਕੁਛ ਸਰਕਾਰ ਦੀ ਸ਼ਹਿ ਤੇ ਹੋਇਆ ਵਾ। ਤੇ ਸਰਕਾਰ ਨੇ ਆਪਣੇ ਬੰਦੇ ਜਿਹੜੇ ਆ, ਉਹਨਾਂ ਨੂੰ ਪੁਲਿਸ ਵਾਲੀਆਂ ਵਰਦੀਆਂ ਪਵਾ ਕੇ ਲਾਲ ਕਿਲ੍ਹੇ ਦੇ ਅੰਦਰ ਡੱਕਿਆ ਹੋਇਆ ਸੀ। ਰਸਤੇ 'ਚ ਇਹਨਾਂ ਸਾਡੀ ਜਿਹੜੀ ਪਲੇਨ ਸੀਗੀ ਰਿੰਗ ਰੋਡ ਦੀ, ਰਿੰਗ ਰੋਡ ਦਾ ਅਸੀਂ ਆਲਰੇਡੀ ਐਲਾਨ ਕਰ ਬੈਠੇ ਹਾਂ 4 ਵਜੇ, ਤੇ ਰਿੰਗ ਰੋਡ ਤੇ ਅਸੀਂ ਜਾਣਾ ਸੀ। ਇਹਨਾਂ ਜਿੰਨੇ ਵੀ ਨਾਕੇ ਰਿੰਗ ਰੋਡ ਤੋਂ ਲਾਲ ਕਿਲ੍ਹੇ ਨੂੰ ਜਾਂਦੇ ਸੀ, ਅਗਾੜੀ ਨਾਕੇ ਲਾ ਲਾ ਕੇ ਤੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਬਜ਼ੁਰਗਾਂ ਨੂੰ ਗੁੰਮਰਾਹ ਕਰਕੇ ਤੇ ਲਾਲ ਕਿਲ੍ਹੇ ਵੱਲ ਨੂੰ ਤੋਰਤਾ। ਉਹਦੇ ਸਬੰਧ ਵਿੱਚ ਅੱਜ ਪੂਰੇ ਭਾਰਤ ਵਿੱਚ ਪੂਰੇ 4 ਘੰਟੇ ਲਈ ਪੂਰਾ ਰੇਲ ਦਾ ਚੱਕਾ ਜਾਮ ਹੈ। ਉਹਨਾਂ ਨੂੰ ਛਡਾਉਣ ਵਾਸਤੇ, ਉਹਨਾਂ ਦੇ ਮਗਰ ਜ਼ਮਾਨਤਾਂ ਕਰਾਉਣ ਵਾਸਤੇ ਸਾਡੇ ਵੱਲੋਂ 39 FIRਾਂ ਦਰਜ ਹੋਈਆਂ ਉਹਨਾਂ ਵੱਲੋਂ। ਉਹਨਾਂ ਚੋਂ ਅਸੀਂ 18 ਜਿਹੜੇ ਬੰਦੇ ਆ, ਉਹਨਾਂ ਦੀਆਂ ਜ਼ਮਾਨਤਾਂ ਆਲਰੇਡੀ ਕਰਵਾ ਦਿੱਤੀਆਂ। ਬਾਕੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਜਿਹਦਾ ਕਿਸੇ ਦਾ ਬੰਦਾ ਫਸਿਆ, ਰਿਸ਼ਤੇਦਾਰ ਆ, ਕੋਈ ਸਾਂਝ ਵਾਲਾ ਵਾ, ਉਹ ਸਾਨੂੰ ਕਨਫਰਮ ਕਰੇ, ਉਹਦਾ ਆਧਾਰ ਕਾਰਡ, ਉਹਦਾ ਦੂਜਾ ਸ਼ਨਾਖਤੀ ਕਾਰਡ ਦੇਵੇ ਸਾਨੂੰ, ਅਸੀਂ ਆਪੇ ਪਾਵਾਂਗੇ। ਤੇ ਜ਼ਮਾਨਤਾਂ ਜਿਹੜੀ ਅਸੀਂ ਇੱਕ ਪੈਨਲ ਬਣਾ ਲਿਆ ਵਕੀਲਾਂ ਦਾ, ਜੱਜ ਵੀ ਸਾਡੇ ਨਾਲ ਇੱਕ ਪੈਨਲ 'ਚ ਆਏ ਦੋ ਤਿੰਨ, ਉਹ ਅਸੀਂ ਸਾਰਾ ਕਰਕੇ ਉਹ ਅਸੀਂ ਪੂਰੇ ਦੇ ਪੂਰੀਆਂ ਜ਼ਮਾਨਤਾਂ ਕਰਵਾ ਲੈਣੀਆਂ ਵਾ। ਬਾਕੀ ਜਿਹੜੇ ਰਹਿੰਦੇ ਆ, ਜਿਨ੍ਹਾਂ ਅਣਪਛਾਤੇ ਉਹਨਾਂ ਪਾਏ ਆ, ਉਹ ਦਿੱਲੀ ਵਾਲਿਆਂ ਵਾਸਤੇ ਪਾਏ ਆ ਵੀ ਦਿੱਲੀ ਵਾਲਿਆਂ ਨੂੰ ਮਗਰੋਂ ਤੰਗ ਕਰਾਂਗੇ। ਉਹ ਅਸੀਂ ਬਿਲਕੁਲ ਨਹੀਂ ਕਰਨਾ। ਉਹ ਅਸੀਂ ਸਭ ਕੁਝ ਕਰਾ ਕੇ, ਪਰਚੇ ਰੱਦ ਕਰਾ ਕੇ ਤੇ ਫੇਰ ਦਿੱਲੀਓਂ ਤੁਰਨਾ ਵਾ। ਸੰਘਰਸ਼ ਸਾਡਾ ਫੇਰ ਜੰਮ ਗਿਆ ਵਾ। ਇਹਨਾਂ ਪਾੜਨ ਦੀ ਬਹੁਤ ਕੋਸ਼ਿਸ਼ ਕੀਤੀ ਸੀਗੀ, ਇਹਨਾਂ ਦੇ ਜੋ ਇਹਨਾਂ ਕੋਲ ਹੋਇਆ ਕੀਤਾ ਸੀ, ਪਰ ਅਸੀਂ ਫੇਰ ਪੂਰਾ ਸੰਘਰਸ਼ ਜੰਮਿਆ ਸਿਰੇ ਤੇ ਆ। ਹੁਣ ਅਸੀਂ 5 ਮਾਰਚ ਨੂੰ ਅੰਮ੍ਰਿਤਸਰ ਜ਼ਿਲ੍ਹੇ ਤੋਂ 1500 ਟਰਾਲੀ ਤਕਰੀਬਨ ਲੈ ਕੇ ਜਾ ਰਹੇ ਹਾਂ। ਉੱਥੇ ਵਾਰੀ ਸਿਰ ਕਰਤਾ ਵਾ, ਜਿੰਨਾ ਮਰਜ਼ੀ ਮੋਦੀ ਸੰਘਰਸ਼ ਲੰਮਾ ਕਰਦੇ, ਅਸੀਂ ਵੀ ਵਾਰੀਆਂ ਬੰਨ੍ਹ ਲਈਆਂ ਇੱਥੋਂ। 14 ਜ਼ਿਲ੍ਹਿਆਂ 'ਚ ਸਾਡੀ ਜਥੇਬੰਦੀ ਕੰਮ ਕਰ ਰਹੀ ਆ। ਇੱਕ ਜ਼ਿਲ੍ਹਾ 15 ਦਿਨ ਉੱਥੇ ਜਾਊਗਾ, ਤੇ ਪਿੰਡਾਂ 'ਚ ਜਿਹੜੇ ਲੋਕ ਆ, ਸਾਡੇ ਆੜ੍ਹਤੀਏ ਸਾਹਿਬਾਨ, ਦੁਕਾਨਦਾਰ, ਹੋਰ ਵੀ ਜਿਹਦੇ ਵੱਲ ਵੀ ਜਿੰਨੇ ਆ, ਸਾਨੂੰ ਪੂਰੀ ਸਾਡੀ ਪਿੱਠ ਦੇ ਪਿੱਛੇ ਖੜੇ ਆ, ਪੂਰੀ ਮਦਦ ਕਰ ਰਹੇ ਆ, ਹਰ ਇੱਕ ਥਾਂ ਸਾਥ ਦੇ ਰਹੇ ਆ। ਇਸ ਕਰਕੇ ਅਸੀਂ ਜਿਹੜੇ ਮੋਦੀ ਸਾਹਿਬ ਨੂੰ ਚੇਤਾਵਨੀ ਦਿੰਦੇ ਆ, ਜਿਹੜੇ ਵੀ ਸਾਡੇ ਬੰਦੇ ਫੜੇ ਆ ਉਹਨਾਂ ਨੂੰ ਤੁਰੰਤ ਰਿਹਾ ਕਰ ਦਿਓ। ਜਿੱਦਾਂ ਇੱਕ ਕਵਲਜੀਤ ਕੌਰ ਮੁਸਕਰ ਦੀ ਫੜੀ ਸੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀ 9 ਵਜੇ ਉਹਨਾਂ ਦੇ ਘਰੋਂ ਵੀ ਸਾਡੀ ਇੱਦਾਂ ਲਟਕੀ ਆ ਮੁਸਕਰ ਦੀ, ਤੇ ਉੱਥੇ ਸਿੰਘੂ ਬਾਰਡਰ ਤੋਂ ਗ੍ਰਿਫਤਾਰ ਕਰਕੇ ਤੇ ਜੇਲ੍ਹ 'ਚ ਆ ਪਾਣੀਪਤ। ਉਸੇ ਵੇਲੇ ਮੈਂ ਆਪਣੇ ਪਿੰਡੋਂ ਸਿਰਸੇ ਦਾ ਨੰਬਰ ਲਿਆ, ਪੰਧੇਰ ਸਾਹਿਬ ਨੂੰ ਫੋਨ ਕੀਤਾ। ਅਗਲੇ ਦਿਨ ਹੀ ਸਿਰਸਾ ਸਾਹਿਬ ਨੇ ਵਿਚਾਰੇ ਨੇ ਹਾਈ ਕੋਰਟ 'ਚ ਉਹਦਾ ਲਾ ਕੇ ਕੇਸ ਤੇ ਉਹਦੀ ਜ਼ਮਾਨਤ ਦਿਹਾੜੀ ਡੰਗ ਹੋ ਜਾਣੀ ਆ। ਹੋਰ ਵੀ ਜਿਹੜਾ ਕੋਈ ਰਹਿੰਦਾ ਵਾ ਉਹਦੀ ਸਾਨੂੰ ਕਨਫਰਮ ਦਿੱਤੀ ਜਾਵੇ। ਅਸੀਂ ਪੂਰਾ ਜ਼ੋਰ ਲਾਵਾਂਗੇ, ਜਥੇਬੰਦੀਆਂ ਪੂਰੇ ਐ ਡਟੀਆਂ ਜਥੇਬੰਦੀਆਂ, ਸੰਘਰਸ਼ ਪੂਰਾ ਕਾਇਮ ਚੱਲਣ ਡਿਆ ਵਾ।
ਸਰਕਾਰ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਅੰਦੋਲਨ ਜਿਹੜਾ ਉਹ ਖੰਡਿਤ ਹੋ ਚੁੱਕਾ, ਟੁੱਟ ਚੁੱਕਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰਕਾਰ ਤੇ ਪਹਿਲੋਂ ਤੇ ਜਦੋਂ ਦੇ ਗਏ ਸੀ ਉਦੋਂ ਦੇ ਆਖੀ ਜਾਂਦੀ ਏ ਵੀ ਇੱਕ ਦੋਵਾਂ ਸਟੇਟਾਂ ਦਾ ਸੰਘਰਸ਼ ਆ। ਇਹ ਵੀਰ ਜੀ 28 ਆਪਣੇ ਸੂਬੇ ਆ ਭਾਰਤ ਦੇ, 28 ਸੂਬਿਆਂ 'ਚੋਂ 25 ਉੱਥੇ ਬੈਠੇ ਆ, 3 ਸੂਬੇ ਆ ਮਿਜ਼ੋਰਾਮ, ਨਾਗਾਲੈਂਡ ਤੇ ਤ੍ਰਿਪੁਰਾ, ਉਹ ਵੀ ਵਿਚਾਰੇ ਮਾੜੇ ਮੋਟੇ ਆਏ ਆ। 25 ਸੂਬੇ ਦੇ ਉੱਥੇ ਬੈਠੇ ਆ ਤੇ ਸਰਕਾਰ ਤੇ ਉਦੋਂ ਦੀ ਛਡਾਉਣ ਡਈ ਆ। ਪਰ ਜਿਹੜਾ ਸੰਘਰਸ਼ ਸਾਡਾ ਪੂਰਾ ਜੰਮਿਆ ਵਾ, ਸਰਕਾਰ ਦੀਆਂ ਨਾਸਾਂ 'ਚ ਧੂੰ ਦੇ ਕੇ ਤਿੰਨੇ ਕਾਨੂੰਨ ਵਾਪਸ ਕਰਾ ਕੇ ਤੇ ਫੇਰ ਆਵਾਂਗੇ, ਓਨਾ ਚਿਰ ਦਿੱਲੀਓਂ ਨਹੀਂ ਵਾਪਸ ਆਵਾਂਗੇ।
ਦੀਪ ਤੇ ਉਹਦਾ ਕਿਸਾਨ ਜਥੇਬੰਦੀਆਂ ਨੇ ਬਾਈਕਾਟ ਕੀਤਾ ਸੀ, ਕਿਉਂ ਕੀਤਾ ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਹੁਣ?
ਦੇਖੋ ਜੀ, ਲੱਖੇ ਸਿਧਾਣਾ ਤੇ ਸਾਡੇ ਰਿੰਗ ਰੋਡ ਤੇ ਉਹਦਾ ਨਾਲ ਗਿਆ, ਉਹਦਾ ਸਾਡੇ ਜਥੇਬੰਦੀ ਵੱਲੋਂ ਨਹੀਂ ਕੀਤਾ, ਦੂਜੀ ਜਥੇਬੰਦੀਆਂ ਨੇ ਕੀਤਾ ਹੋਊਗਾ ਉਹਨਾਂ ਦਾ, ਪਰ ਉਹਨੇ ਸਾਡਾ ਉਹਨਾਂ ਪੂਰਾ ਸਾਥ ਦਿੱਤਾ ਹੈ। ਬਾਕੀ ਅਸੀਂ ਕਿਸੇ ਦਾ ਨਹੀਂ, ਸਾਡੇ ਜਥੇਬੰਦੀਆਂ ਵੱਲੋਂ 5 ਜਥੇਬੰਦੀਆਂ ਨਾਲ ਸਾਡੇ ਹੁਣ ਵੀ ਸਾਡਾ ਵਿੱਚੇ ਹੀ ਆ ਦੀਪ ਸਿੱਧੂ ਦਾ ਵੀ ਉਹਨੂੰ ਵੀ ਰਿਹਾ ਕਰਵਾਉਣਾ ਵਾ। ਸਾਰਿਆਂ ਦੀ ਮਦਦ ਕਰਨੀ ਆ, ਕਿਸੇ ਨਾਲ ਸਾਡੀ ਲਾਗਤਬਾਜ਼ੀ ਨਹੀਂ, ਸਾਡੇ ਨਾਲ ਹੀ ਸਾਡੇ ਹੀ ਭਰਾ ਵਾ ਉਹ ਅੰਦਰ ਰਹਿ ਗਏ ਤੇ ਸਾਡਾ ਕੀ ਫਾਇਦਾ ਬਾਹਰ ਰਹਿਣ ਦਾ।
ਰਿਲਾਇੰਸ ਦਾ ਟੋਟਲ ਤੌਰ ਤੇ ਬਾਈਕਾਟ ਕੀਤਾ ਗਿਆ, ਉਹ ਪਲਾਜ਼ੇ ਲਾਗੇ ਜਿਹੜਾ ਪੰਪ ਆ ਉਹਨੂੰ ਅਜੇ ਤੱਕ ਬੰਦ ਨਹੀਂ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਇਹ ਆ ਵੀ ਜਿਹੜੇ ਆਪਾਂ ਮਾਮਲੇ ਤੇ ਪੈਲੀਆਂ ਲੈ ਲੈਂਦੇ ਆ, ਜਿਹਨੇ ਪੈਲੀ ਦੇਤੀ ਉਹ ਪੈਸੇ ਲਾ ਕੇ ਲਾਂਭੇ ਹੋ ਗਿਆ, ਤੇ ਜਿਹਨੇ ਲਈ ਆ ਉਹਦੇ ਵਾਸਤੇ ਔਖਾ ਹੋ ਗਿਆ। ਇਹ ਪੰਪ ਜਿਹੜੇ ਬੰਦ ਕਰਵਾਏ ਸੀਗੇ, ਇਹ ਮੁੜ ਕੇ ਚੰਡੀਗੜ੍ਹ ਜਾ ਕੇ ਇਹਨਾਂ ਦੇ ਬੰਦੇ ਸਾਡੇ ਬੰਦਿਆਂ ਨੂੰ ਮਿਲੇ, ਸੂਬੇ ਟੀਮ ਨੂੰ, ਉਹਨਾਂ ਆਖਿਆ ਵੀ ਅਸੀਂ ਤਾਂ ਮਾਰੇ ਜਾਵਾਂਗੇ ਇੱਦਾਂ। ਇਸ ਕਰਕੇ ਅਸੀਂ ਜੇ ਆਪਣੇ ਠੇਕੇ ਤੇ ਆ ਪੰਪ ਉਹ ਅਜੇ ਛੱਡੇ ਆ, ਉਹਨਾਂ ਦੀ ਮੀਟਿੰਗ 'ਚ ਪਾਤਾ ਵਾ। ਜਦੋਂ ਮੀਟਿੰਗ 'ਚ ਪਾਸ ਹੋ ਗਿਆ ਇਹ ਵੀ ਬੰਦ ਹੋਣੇ ਆ। ਓਨਾ ਚਿਰ ਇਹਨਾਂ ਨੂੰ ਛੱਡਿਆ ਵੀ ਇਹ ਠੇਕੇ ਤੇ ਆ।
ਠੀਕ ਹੈ ਜੀ।
ਹਾਂਜੀ ਸਰਪੰਚ ਸਾਹਿਬ, ਆ ਜਿਹੜਾ ਅੱਜ ਰੇਲ ਰੋਕੋ ਅੰਦੋਲਨ ਕੀਤਾ ਗਿਆ ਜੈਂਤੀਪੁਰ ਅੱਡੇ ਦੇ ਵਿੱਚ, ਕੀ ਕਹਿਣਾ ਜੀ ਇਹਦੇ ਬਾਰੇ?
ਮੈਂ ਜੀ ਇਹੋ ਕਹਿਣਾ ਚਾਹੁੰਦਾ ਵਾਂ ਵੀ ਜੋ ਰੇਲ ਰੋਕੋ ਅੰਦੋਲਨ ਕੀਤਾ ਗਿਆ, ਜੋ ਸਾਡੇ ਭੈਣ ਭਰਾ ਦਿੱਲੀ ਦੇ ਵਿੱਚ ਬੈਠੇ ਆ ਜੀ, ਨਾਲ ਹੀ ਇਹਨਾਂ ਨੇ ਨਜਾਇਜ਼ ਪਰਚੇ ਕਰਕੇ ਜੇਲ੍ਹਾਂ 'ਚ ਪਏ ਆ।
ਇਹ ਭੁੱਲੇ ਫਿਰਦੇ ਆ ਵੀ ਸ਼ਾਇਦ ਪਹਿਲੇ ਕਿਸਾਨ ਹੀ ਅਨਪੜ੍ਹ ਹੀ, ਇਹਨਾਂ ਨੂੰ ਪਤਾ ਕੁਝ ਨਹੀਂ ਹੈ ਜੀ। ਇਹ ਸਾਰੇ ਸਾਡੇ ਭਰਾ, ਵੀਰ, ਭੈਣਾਂ ਪੜ੍ਹੇ ਲਿਖੇ ਆ ਜੀ, ਇਹਨਾਂ ਨੂੰ ਸਾਰੀ ਜਾਣਕਾਰੀ ਆ। ਇਹ ਮੋਦੀ ਨੇ ਜੋ ਵੀ ਕਾਲੇ ਕਾਨੂੰਨ ਲਿਆਂਦੇ ਆ ਜੀ, ਇਹਨਾਂ ਨੂੰ ਰੱਦ ਕਰਾਉਣਾ ਤੇ ਜੋ ਵੀ ਕਿਸੇ ਕੋਲ ਹਿੱਸਾ ਪੈਂਦਾ ਵਾ ਜੀ, ਵੱਧ ਤੋਂ ਵੱਧ ਪਾਉਣ ਡੇ ਜੀ। ਇਹਨਾਂ ਨਜਾਇਜ਼ ਪਰਚੇ ਦੇ ਕੇ ਅੰਦਰ ਦਿੱਤੇ ਆ। ਇਹਦੇ ਕਰਕੇ ਸਾਰਾ ਸੰਘਰਸ਼ ਕਿਸਾਨ ਯੂਨੀਅਨ, ਅਸੀਂ ਆੜ੍ਹਤੀ ਐਸੋਸੀਏਸ਼ਨ ਸਾਰੀ ਬੈਠੀ ਹੈ ਜੀ। ਸਾਨੂੰ ਹੋਰ ਵੀ ਜਿੱਥੇ ਵੀ ਸਾਨੂੰ ਕਹਿਣਗੇ, ਜਿੱਥੇ ਵੀ ਕਹਿਣਗੇ, ਅਸੀਂ ਇਹਨਾਂ ਦੇ ਨਾਲ ਹਰ ਥਾਂ ਪਹੁੰਚਣ ਨੂੰ ਤਿਆਰ ਹਾਂ ਜੀ।
ਇਹ ਸਰਕਾਰ ਵੇਖੋ ਜੀ ਆਪਣੇ ਥਾਂ ਤੇ ਅੜੀ ਆ, ਇਹ ਹੁਣ ਜਥੇਬੰਦੀਆਂ ਆਪਣੇ ਪੁਆਇੰਟ ਤੇ ਅੜੀਆਂ ਵਾ।
ਹਾਂਜੀ,
ਇਹ ਕੀ ਲੱਗਦਾ ਤੁਹਾਨੂੰ ਕਿੰਨਾ ਕੁ ਲੰਮਾ ਚੱਲੂਗਾ ਤੇ ਕਿੰਨੀ ਕੁ ਤਿਆਰੀ ਆ ਆਪਣੀ?
ਜਿੰਨੀ ਮਰਜ਼ੀ ਲੰਮੇ ਚੱਲੇ ਭਾਜੀ, ਸਾਰੀ ਸੰਗਤ, ਸਾਰਾ ਹਿੰਦੁਸਤਾਨ, ਬਾਹਰ ਦੇ ਮੁਲਕ ਸਾਰੇ ਨਾਲ ਬੈਠੇ ਆ ਜੀ। ਕਿੱਥੇ ਭੱਜ ਲੂਗਾ? ਇੱਕ ਦਿਨ ਇਹਨੂੰ ਕਰਨਾ ਹੀ ਪੈਣਾ। ਕਿੰਨਾ ਕੁ ਚਿਰ ਲੰਮਾ ਲੈ ਜੂਗਾ ਜੀ ਇਹ? ਇਹ ਅੰਦਰ ਵੜਿਆ ਪਿਆ, ਹੁਣ ਬਾਹਰ ਨਿਕਲਣਾ ਹੀ ਪੈਣਾ ਇਹਨੂੰ, ਕਿੰਨਾ ਚਿਰ ਅੰਦਰ ਵੜਿਆ ਰਹੂਗਾ ਜੀ ਇਹ?
ਉਹ ਕਹਿੰਦਾ ਜੀ ਇਹਨਾਂ ਨੂੰ ਵੀ ਕਿਸਾਨਾਂ ਨੂੰ ਸਮਝ ਨਹੀਂ ਆਉਂਦੀ, ਬਿੱਲ ਜਿਹੜੇ ਸਮਝ ਨਹੀਂ ਆਉਂਦੇ।
ਇਹ ਪੁਰਾਣੇ ਕਿਸਾਨ ਸਮਝਦਾ ਜੀ, ਹੁਣ ਨਹੀਂ ਉਹ ਕਿਸਾਨ ਨਹੀਂ ਹੈਗੇ। ਸਾਰੇ ਪੜ੍ਹੇ ਲਿਖੇ ਕਿਸਾਨ ਆ, ਸਾਰੇ ਉੱਤੋਂ ਤੱਕ ਬੜੇ ਆ ਜੀ, ਸਾਰੇ ਹਾਈ ਕੋਰਟ ਦੇ ਵਕੀਲ ਸਾਰੇ ਨਾਲ ਬੈਠੇ ਆ ਜੀ। ਇਹ ਕਿਹੜੇ ਭੁਲੇਖੇ ਤੁਰਿਆ ਫਿਰਦਾ ਜੀ?
ਤੇ ਕੀ ਤੁਸੀਂ ਜੇ ਸਰਕਾਰ ਨੂੰ ਸਮਝ ਆਵੇ ਜਾਂ ਸਰਕਾਰ ਮੰਨੇ ਤੇ ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ?
ਕਹਿਣਾ ਇਹੋ ਚਾਹੁੰਦੇ ਆ ਜੀ, ਇਹਨਾਂ ਦੇ ਬਿੱਲ ਸਾਰੇ ਤੇਰੇ ਤਿੰਨੇ ਕਾਨੂੰਨ ਵਾਪਸ ਲੈਣ ਤੇ ਲੋਕ ਆਪਣੇ ਘਰੋਂ ਘਰੀ ਜਾਣ, ਆਪਣਾ ਸੌਦਾ ਸਾਹ ਲੈਣ ਜੀ। ਇਹਨਾਂ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਵਾ, ਇਹ ਕੀ ਕਰਤੂਤ ਕਰਨ ਡਿਆ ਜੀ? ਲੋਕਾਂ ਨੂੰ ਨਜਾਇਜ਼ ਖਰਾਬ ਕਰਨ ਡਿਆ। ਅੱਜ ਹੁਣ ਇਲੈਕਸ਼ਨ ਹੋਈ ਤੁਹਾਡੇ ਸਾਹਮਣੇ ਹੈ ਜੀ, ਪਰਸੋਂ ਇਲੈਕਸ਼ਨ ਹੋਈ ਹੈ ਜੀ। ਇਹਨਾਂ ਨੂੰ ਕਿੰਨੀ ਸ਼ਰਮ ਵਾਲੀ ਗੱਲ ਹੈ ਵੀ ਇਹਨਾਂ ਨੂੰ ਕੀ ਇਹਨਾਂ ਦਾ ਜਲੂਸ ਨਿਕਲਿਆ ਪਿਆ ਵਾ, ਤੇ ਜੇ ਫਿਰ ਵੀ ਇਹਨਾਂ ਨੇ ਸਮਝਣਾ ਤੇ ਕਦੋਂ ਸਮਝਣਾ ਜੀ?
ਕੀ ਇਹ ਏਜੰਡਾ ਅੱਜ ਦਾ ਤੁਹਾਡਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇੱਕ ਜ਼ੋਨ ਕੱਥੂ ਨੰਗਲ ਦੀ ਇਕਾਈ ਮਰੜ ਦਾ ਪ੍ਰਧਾਨ।
ਥੋੜੀ ਉੱਚੀ ਬੋਲੋ।
ਏਜੰਡਾ ਅੱਜ ਦਾ ਸਾਡਾ ਮੇਨ ਏਜੰਡਾ ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣ, ਤਿੰਨੇ ਕਾਲੇ ਜਿਹੜੇ ਕਾਨੂੰਨ ਇਹਨੇ ਪਾਸ ਕੀਤੇ ਆ ਉਹ ਰੱਦ ਕਰਾਉਣੇ, ਬਿਜਲੀ ਬਿੱਲ 2020 ਐਕਟ ਉਹ ਰੱਦ ਕਰਾਉਣਾ, ਤੇ ਜਿਹੜੇ ਸਾਡੇ ਨੌਜਵਾਨ ਇਹਨਾਂ ਇੱਕ ਸਾਜ਼ਿਸ਼ ਦੇ ਅਧੀਨ ਉਹ ਦਿਨ ਲਾਲ ਕਿਲੇ ਵਿੱਚ ਖੜੇ ਆ ਜਾਂ ਕਿਤੇ ਆਸੇ ਪਾਸਿਓਂ ਗ੍ਰਿਫਤਾਰ ਕੀਤੇ ਆ, ਉਹਨਾਂ ਦੀ ਰਿਹਾਈ ਕਰਾਉਣੀ। ਮੇਨ ਏਜੰਡਾ ਸਾਡਾ ਇਹ ਆ ਜੀ।
ਤੇ ਸਰਕਾਰ ਵੀ ਅੜੀ ਪਈ ਆ ਉਧਰ, ਚਲੋ ਜਥੇਬੰਦੀਆਂ ਵੀ ਅੜੀਆਂ, ਤੇ ਫਿਰ ਕਿਹੜੇ ਕਿੱਦਾਂ ਨਾਲ ਜਿਹੜਾ ਰਾਹ ਨਿਕਲੂਗਾ ਜੀ?
ਜੋ ਸਰਕਾਰਾਂ ਇਹਨਾਂ ਦੀ ਨੀਤੀ ਤੇ ਨੀਤ ਦੇ ਵਿੱਚ ਫਰਕ ਆ, ਇਹ ਸ਼ੁਰੂ ਤੋਂ ਹੀ ਚੱਲ ਰਿਹਾ। ਸਰਕਾਰਾਂ ਨੇ ਆਪਣਾ ਕੰਮ ਕਰਨਾ, ਸਾਡੇ ਜਥੇਬੰਦੀਆਂ ਆਪਣਾ ਕੰਮ ਕਰਨਗੀਆਂ, ਤੇ ਅਸੀਂ ਆਖਰੀ ਦਮ ਤੱਕ ਲੜਾਂਗੇ ਤੇ ਸਰਕਾਰ ਕੋਲ ਸਾਰੇ ਤਿੰਨੇ ਕਾਨੂੰਨ ਰੱਦ ਕਰਾ ਕੇ ਜਿਹੜੇ ਇਹਨੇ ਪਾਸ ਕੀਤੇ ਆ ਤੇ ਨੌਜਵਾਨਾਂ ਦੀ ਰਿਹਾਈ ਕਰਾ ਕੇ ਦਿੱਲੀ ਤੋਂ ਫਿਰ ਵਾਪਸ ਆਵਾਂਗੇ। ਆਹ ਧਰਨੇ ਫਿਰ ਚੁੱਕਾਂਗੇ।
ਤੇ ਅੱਜ ਦਾ ਜਿਹੜਾ ਅੰਦੋਲਨ ਚੱਲ ਰਿਹਾ ਰੇਲ ਰੋਕੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਹਮੇਸ਼ਾ ਹੀ ਕਿਸਾਨ ਜਥੇਬੰਦੀਆਂ ਨੇ ਜਿੰਨੇ ਵੀ ਅੰਦੋਲਨ ਚਲਾਏ ਆ ਜਾਂ ਜਿੰਨੇ ਵੀ ਧਰਨੇ ਲਾਏ ਆ, ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਸਾਰੇ ਵਰਗ ਇੱਕ ਪਲੇਟਫਾਰਮ ਤੇ ਇਕੱਠੇ ਆ। ਜਿਹੜੀਆਂ ਸਰਕਾਰਾਂ ਇਹ ਅਫਵਾਹਾਂ ਫੈਲਾਉਂਦੀਆਂ, ਤਾਰਪੀਡੋ ਹੋ ਗਿਆ, ਜੇ ਹੋ ਗਿਆ, ਉਹ ਹੋ ਗਿਆ, ਇਹੋ ਜਿਹੀ ਕੋਈ ਗੱਲ ਨਹੀਂ। ਸਰਕਾਰਾਂ ਦਾ ਕੰਮ ਹੈ ਉਹਨਾਂ ਆਪਣਾ ਕੰਮ ਕਰਨਾ, ਸਾਡੀਆਂ ਜਥੇਬੰਦੀਆਂ ਦਾ ਕੰਮ ਅਸੀਂ ਆਪਣਾ ਕੰਮ ਕਰਨਾ।
ਸਰਕਾਰ ਦੇ ਨਾਲ ਕੁਝ ਕੀ ਬੰਦੇ ਆ ਗਿਣਤੀ ਦੇ 500-600, ਉਹੋ ਹੀ ਨਹੀਂ ਝੁਕ ਰਿਹਾ, ਬਾਕੀ ਸਾਰੀ ਕੰਟਰੀ ਦੇ ਕੋਲੋਂ।
ਬਿਲਕੁਲ ਇਹ ਗੱਲ ਜਿਹੜੀ ਆ, ਸਰਕਾਰ ਇਸ ਵੇਲੇ ਝੁਕੀ ਪਈ ਆ, ਡੋਲੀ ਪਈ ਆ, ਬੁਖਲਾਹਟ ਦੇ ਵਿੱਚ ਆ। ਕਿਸਾਨ ਜਥੇਬੰਦੀਆਂ ਡਟੀਆਂ ਪਈਆਂ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਉੱਤੋਂ ਉੱਤੋਂ ਵੇਖਣ ਨੂੰ ਗਿੱਦੜ ਭੰਬਕੀਆਂ ਹੀ ਮਾਰ ਰਹੀ ਹੈ।
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਪੁਰੀਆਂ ਕਲਾਂ, ਜਨਰਲ ਸਕੱਤਰ ਕਿਸਾਨ ਸੰਘਰਸ਼ ਕਮੇਟੀ ਦੀ ਇਕਾਈ ਦਾ ਮੈਂ ਜਨਰਲ ਸਕੱਤਰ ਹਾਂ ਪੁਰੀਆਂ ਦਾ। ਅੱਜ ਦਾ ਜੋ ਇਹ ਰੇਲ ਰੋਕੋ 12 ਤੋਂ 4 ਵਜੇ ਤੱਕ ਸਮੁੱਚੇ ਭਾਰਤ ਵਰਸ਼ ਵਿੱਚ ਹੋ ਰਿਹਾ, ਇਹ ਰੇਲ ਰੋਕੋ ਕੋਈ ਕੁਰਸੀ ਦੀ ਲੜਾਈ ਨਹੀਂ, ਕਿਸੇ ਧਰਮ ਦੀ, ਕਿਸੇ ਜਾਤ, ਕਿਸੇ ਮਜ਼ਹਬ ਦੀ ਲੜਾਈ ਨਹੀਂ। ਇਹ ਸਿਰਫ ਇੱਕ ਪੇਟ ਦਾ ਸਵਾਲ ਹੈ, ਰੋਟੀ ਦੀ ਲੜਾਈ ਆ। ਭੁੱਖ ਹਰ ਇੱਕ ਨੂੰ ਲੱਗਦੀ ਆ, ਚਾਹੇ ਉਹ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ। ਇਸ ਰੋਟੀ ਭੁੱਖ ਵਾਸਤੇ ਜਿਹੜਾ ਇਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਭ ਵਰਗ ਜਿਹੜੇ ਆ ਉਹ ਇਹ ਲੜਾਈ ਲੜ ਰਹੇ ਆ। ਇਹ ਸਰਕਾਰ ਜਿਹੜੀ ਅੰਨ੍ਹੀ ਬੋਲੀ ਹੋਈ ਪਈ ਆ, ਇਹਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਇਹ 4 ਮਹੀਨੇ ਤੋਂ ਲਗਭਗ ਪੰਜਾਬ 'ਚ ਤੇ 6 ਮਹੀਨੇ ਤੋਂ ਐਜੀਟੇਸ਼ਨ ਚੱਲ ਰਿਹਾ, 3 ਮਹੀਨੇ ਦਿੱਲੀ ਦੇ ਵਿੱਚ ਵੀ ਹੋ ਗਏ ਇਹਨੂੰ ਚੱਲਦੇ ਨੂੰ। ਉੱਥੇ ਵੀ ਵਾਰੀ ਮੁਤਾਬਕ ਜਥੇਬੰਦੀਆਂ ਜਿਹੜੀਆਂ ਉਹ ਜਾ ਰਹੀਆਂ ਵਾ ਜਦੋਂ ਵਾਰੀ ਆਉਂਦੀ ਆ ਜੂਨ ਦੀ। ਪਰ ਸਰਕਾਰ ਨੂੰ ਜਗਾਉਣ ਵਾਸਤੇ ਜਿਹੜਾ ਇਹ ਅੱਜ ਦਾ ਬੰਦ ਦਾ ਜਿਹੜਾ ਸੱਦਾ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਵਾ, ਜੇ ਸਰਕਾਰ ਨਹੀਂ ਜਾਗਦੀ ਤੇ ਇਹ ਪ੍ਰੋਟੈਸਟ ਨੂੰ ਹੋਰ ਤਰੀਕਿਆਂ ਦੇ ਨਾਲ ਅਸੀਂ ਜਿਹੜਾ ਵਾ ਹੋਰ ਤਿੱਖਾ ਕਰਾਂਗੇ। ਸਰਕਾਰ ਨੂੰ ਜਿਹੜਾ ਵਾ ਗੱਲ ਲੋਕਾਂ ਦੀ ਸੁਣਨੀ ਚਾਹੀਦੀ ਆ। ਸਰਕਾਰ ਲੋਕਾਂ ਦੀ ਬਣਾਈ ਆ, ਸਰਕਾਰ ਕੋਈ ਬਾਹਰੋਂ ਨਹੀਂ ਆਈ। ਪਰ ਇਹਨਾਂ ਦਾ ਜਿਹੜਾ ਰਵੱਈਆ ਹੈ ਸਰਕਾਰ ਦਾ, ਉਹ ਤਾਨਾਸ਼ਾਹੀਆਂ ਵਰਗਾ ਜਿਹੜਾ ਉਹ ਰਵੱਈਆ ਵਾ।
ਲੱਖਾ ਸਿਧਾਣਾ ਤੇ ਦੀਪ ਸਿੱਧੂ ਦੇ ਨਾਲ ਤੁਸੀਂ ਉਹਦੇ ਸਪੋਰਟ 'ਚ ਖੜੇ ਜੇ ਕਿ ਜਾਂ ਨਹੀਂ?
ਬਿਲਕੁਲ ਖੜੇ ਆ, ਕੋਈ ਗੱਲ ਨਹੀਂ। ਨੌਜਵਾਨ ਵਰਗ ਨੂੰ ਉਹਨਾਂ ਨੇ ਬਹੁਤ ਅਵੇਅਰ ਕੀਤਾ। ਥੋੜ੍ਹੇ ਬੜੇ ਮਤਭੇਦ ਪੈਦਾ ਹੋਏ ਜਥੇਬੰਦੀਆਂ ਦੇ ਨਾਲ, ਕਿਉਂਕਿ ਉਹ ਥੋੜ੍ਹਾ ਜਿਹਾ ਜਥੇਬੰਦੀਆਂ ਤੋਂ ਇਹ ਥੋੜ੍ਹੇ ਜੋਸ਼ ਦੇ ਵਿੱਚ ਚੱਲੇ ਤੇ ਉਹਨੂੰ ਜਥੇਬੰਦੀਆਂ ਨੇ ਫੀਲ ਕੀਤਾ ਵੀ ਇਹਨਾਂ ਨੇ ਗਲਤ ਕੀਤਾ, ਪਰ ਗਲਤ ਕੁਛ ਨਹੀਂ ਹੋਇਆ। ਉਹ ਸਭ ਸਰਕਾਰ ਦੀ ਗਿਣੀ ਮਿਥੀ ਸਾਜ਼ਿਸ਼ ਸੀ। ਜੇ ਉੱਥੇ ਲਾਲ ਕਿਲੇ ਦੇ ਉੱਤੇ ਕੇਸਰੀ ਝੰਡਾ ਚੜ੍ਹ ਗਿਆ ਤਾਂ ਕੇਸਰੀ ਝੰਡੇ ਨੇ ਹੀ ਤਿਰੰਗਾ ਝੰਡਾ ਚੜਾਇਆ, ਉੱਥੇ ਕੋਈ ਬਹੁਤ ਵੱਡੀ ਮਾੜੀ ਗੱਲ ਨਹੀਂ ਹੋ ਗਈ। ਇਹ ਸਰਕਾਰ ਨੂੰ ਸਮਝਣਾ ਚਾਹੀਦਾ। ਬਿਲਕੁਲ ਜਥੇਬੰਦੀਆਂ ਇਸ ਵੇਲੇ ਦੀਪ ਸਿੱਧੂ ਤੇ ਲੱਖੇ ਸਿਧਾਣੇ ਦੇ ਨਾਲ ਖੜੀਆਂ ਵਾ, ਉਹਨਾਂ ਨੂੰ ਬਾਹਰ ਕੱਢ ਕੇ ਲਿਆਵਾਂਗੇ ਦੀਪ ਸਿੱਧੂ।